ਆ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਤੇ ਫਿਰ ਦੱਸਿਓ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ, ਪੰਜਾਬ ਕਿੱਧਰ ਨੂੰ ਜਾ ਰਿਹਾ। ਮੁੰਡਾ ਪੈਟਰੋਲ ਪੰਪ ਦੇ ਉੱਤੇ ਆਪਣਾ ਜਿਹੜਾ ਪੈਟਰੋਲ ਭਰਾਉਂਦਾ ਹੈ ਤੇ ਉਸ ਤੋਂ ਬਾਅਦ ਜਿਵੇਂ ਪੈਟਰੋਲ ਪੰਪ ਦੇ ਉੱਤੇ ਬਾਥਰੂਮ ਹੁੰਦੇ ਆ ਤੇ ਅਸੀਂ ਅਕਸਰ ਉਹਨਾਂ ਬਾਥਰੂਮਾਂ ਨੂੰ ਵਰਤਣ ਲਈ ਚਲੇ ਜਾਂਦੇ ਆ। ਇਹ ਮੁੰਡਾ ਵੀ ਇੱਦਾਂ ਲੱਗਿਆ, ਇੱਥੋਂ ਤੱਕ ਤੁਹਾਨੂੰ ਸਭ ਕੁਝ ਨਾਰਮਲ ਲੱਗੇਗਾ। ਆਇਆ ਆ ਉਹ, CCTV ਤੁਹਾਡੀ ਵੀਡੀਓ ਜਿਹੜੀ ਚੱਲ ਰਹੀ ਆ, ਉਹ ਆਇਆ ਪੈਟਰੋਲ ਪੰਪ ਦੇ ਉੱਤੇ, ਤੇਲ ਭਰਵਾਇਆ ਤੇ ਉਸ ਤੋਂ ਬਾਅਦ ਬਾਥਰੂਮ ਦੇ ਵਿੱਚ ਬਾਥਰੂਮ ਕਰਨ ਚਲਾ ਗਿਆ। ਪਰ ਬਾਥਰੂਮ ਕਰਨ ਨਹੀਂ ਗਿਆ, ਉਹ ਖੁਰਾਕ ਲੈਣ ਗਿਆ ਜਿਹੜਾ ਪੰਜਾਬ ਨੂੰ ਘੁਣ ਵਾਂਗੂ ਖਾਈ ਜਾਣ ਡਿਆ। ਮਾਵਾਂ ਦੀਆਂ ਕੁੱਖਾਂ ਉਜਾੜ ਗਿਆ, ਮਾਵਾਂ ਦੇ ਪੁੱਤਾਂ ਨੂੰ ਕਪੁੱਤ ਕਰ ਗਿਆ ਔਰ ਪੰਜਾਬ ਨੂੰ ਕਿਤੇ ਦਾ ਕੁਛ ਕਰ ਗਿਆ। ਪੰਜਾਬ ਜਿੱਥੇ ਚਿੱਟੇ ਦੁੱਧ ਦਹੀਂ ਦੀਆਂ ਗੱਲਾਂ ਹੁੰਦੀਆਂ ਸੀ, ਉੱਥੇ ਚਿੱਟਾ ਵਰਤਿਆ ਸ਼ੁਰੂ ਹੋਇਆ। ਆ ਮੁੰਡੇ ਨੇ ਆਪਣੇ ਪ੍ਰਾਈਵੇਟ ਪਾਰਟ ਦੇ ਉੱਤੇ ਬਾਥਰੂਮ 'ਚ ਜਾ ਕੇ ਟੀਕਾ ਲਾਇਆ ਤੇ ਉਹ ਟੀਕਾ ਵੀ ਉਸ ਪ੍ਰਾਈਵੇਟ ਪਾਰਟ 'ਚ ਫਸਿਆ ਰਿਹਾ ਤੇ ਮੂੰਹ 'ਚੋਂ ਝਿੱਗ ਵਗਣ ਲੱਗ ਪਈ ਤੇ ਉੱਥੇ ਡਿੱਗ ਗਿਆ। ਜਦੋਂ ਡਿੱਗਣ ਦਾ ਖੜਾਕ ਆਸੇ-ਪਾਸੇ ਕਿਸੇ ਨੂੰ ਸੁਣਿਆ ਤੇ ਤੁਸੀਂ ਦੇਖੋ ਦੂਸਰਾ ਸੀਨ ਕਿ ਲੱਤਾਂ ਮਾਰ-ਮਾਰ ਕੇ ਉਹ ਬਾਥਰੂਮ ਦਾ ਦਰਵਾਜ਼ਾ ਤੋੜਿਆ ਤੇ ਉਸ ਤੋਂ ਬਾਅਦ ਜਵਾਨ ਜਹਾਨ 6 ਫੁੱਟਾ ਮੁੰਡਾ ਲੱਗਦਾ ਆ, ਉਹਦੀ ਲਾਸ਼ ਕੱਢੀ ਆ। ਇਹ ਪੰਜਾਬ ਹੈ, ਉਹ ਪੰਜਾਬ ਜਿਹਨੂੰ ਅਸੀਂ ਕਹਿੰਦੇ ਆ ਵੀ ਸਾਡੇ ਪੰਜਾਬ ਨੂੰ ਨਜ਼ਰ ਨਾ ਲੱਗੇ, ਪਰ ਪਤਾ ਨਹੀਂ ਅਸੀਂ ਸ਼ਾਇਦ ਉਹ ਨਜ਼ਰਾਂ ਤੋਂ ਬਚ ਕਿਉਂ ਨਹੀਂ ਸਕੇ। ਪੰਜਾਬ ਦੇ ਗੱਭਰੂ ਪੁੱਤ ਮਾਵਾਂ ਨੇ ਜਿਹੜਾ ਇੰਚ ਇੰਚ ਕਰਕੇ ਪਾਲੇ ਹੁੰਦੇ ਆ, ਉਹ ਚਿੱਟੇ ਦੇ ਆਦੀ ਹੋ ਜਾਂਦੇ ਆ ਤੇ ਫਿਰ ਚਿੱਟੇ ਤੋਂ ਬਾਅਦ ਦਾ ਹਸ਼ਰ ਦੇਖ ਲਓ ਕਿ ਲਾਸ਼ਾਂ ਵੀ ਬਾਥਰੂਮਾਂ 'ਚ ਰੁਲਦੀਆਂ ਨੇ, ਕਦੇ ਸਿਵਿਆਂ 'ਚ ਰੁਲਦੀਆਂ ਨੇ, ਕਦੇ ਬਾਥਰੂਮਾਂ 'ਚ ਰੁਲਦੀਆਂ ਨੇ, ਕਿਉਂਕਿ ਜਿੱਥੇ ਟੀਕਾ ਲਾਇਆ ਉਹ ਟੀਕਾ ਭਰਿਆ ਤੇ ਉਸ ਤੋਂ ਬਾਅਦ ਉਹ ਕਾਹੇ ਜੋਗਾ ਨਹੀਂ ਰਿਹਾ। ਇਹਨੇ ਆਪਣੇ ਪ੍ਰਾਈਵੇਟ ਪਾਰਟ ਦੇ ਉੱਤੇ ਟੀਕਾ ਲਾਇਆ, ਹਾਲਾਂਕਿ ਤੁਹਾਨੂੰ ਉਹ ਉੱਥੇ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਵੀ ਕਿੱਥੇ ਲਾਇਆ, ਪਰ ਉਸ ਤੋਂ ਬਾਅਦ ਉਹ ਬਿਲਕੁਲ ਸੁੰਨ ਹੋ ਗਿਆ। ਮਾਵਾਂ ਪੂਰਾ ਪੂਰਾ ਕਰਕੇ ਬੱਚੇ ਜਵਾਨ ਕਰਦੀਆਂ ਤੇ ਉਸ ਤੋਂ ਬਾਅਦ ਉਡੀਕਦੀਆਂ ਨੇ ਵੀ ਕਦੋਂ ਸਾਡੇ ਦੁੱਖ ਜਿਹੜੇ ਨੇ ਉਹ ਕੱਟੇ ਜਾਣਗੇ, ਇਹ ਜੋ ਇਹ ਕਮਾਈਆਂ ਕਰੂਗਾ, ਇਹਦੀਆਂ ਕਮਾਈਆਂ ਦੇ ਉੱਤੇ ਅਸੀਂ ਐਸ਼ ਕਰਾਂਗੇ। ਪਰ ਮਾਪਿਆਂ ਦੇ ਪੁੱਤ ਜਦੋਂ ਚਿੱਟਿਆਂ ਦੇ ਉੱਤੇ ਲੱਗ ਜਾਂਦੇ ਆ ਤੇ ਫਿਰ ਮਾਪੇ ਕਹਿੰਦੇ ਨੇ ਵੀ ਚਾਹੇ ਮਾਪੇ ਹਲੇ ਬੁੱਢੇ ਹੋਏ ਨਾ ਹੋਣ, ਪਰ ਉਹਨਾਂ ਦੇ ਲੱਕ ਟੁੱਟ ਜਾਂਦੇ ਨੇ, ਬੁੱਢੇ ਹੋ ਜਾਂਦੇ ਆ ਤੇ ਐਦਾਂ ਦੇ ਦੁੱਖ ਲੱਗ ਜਾਂਦੇ ਆ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੈਗਾ। ਪੰਜਾਬ ਦੇ ਇਹ ਹਾਲਾਤਾਂ ਦੇ ਲਈ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਪੈਣਾ। ਜਿੱਥੇ ਵੀ ਕੋਈ ਵਪਾਰੀ ਦੀਂਹਦਾ ਚਿੱਟੇ ਦਾ, ਉਹਦੇ ਲਈ ਨਾਕਾ ਲਾਓ, ਉਹਦੇ ਸ਼ਿਕਾਇਤ ਕਰੋ ਤਾਂ ਜੋ ਤੁਸੀਂ ਤੇ ਤੁਹਾਡਾ ਟੱਬਰ ਬਚ ਸਕੇ। ਇਹ ਪੰਜਾਬ ਦੇ ਹਾਲਾਤ ਉਦੋਂ ਸੁਧਰਨਗੇ ਜਦੋਂ ਅਸੀਂ ਸਾਰੇ ਉੱਠੇ ਤੇ ਜਾਗਰੂਕ ਹੋਵਾਂਗੇ।
ਬੰਦਾ ਨਾ ਲੰਮੇ ਪਿਆ ਸੀ। ਅਸੀਂ ਜਦੋਂ ਛੱਤ 'ਤੇ ਜਾ ਕੇ ਵੇਖਿਆ, ਰੋਸ਼ਨਦਾਨ ਦੇ ਵਿੱਚ ਵਾਸ਼ ਬੇਸਿਨ ਲੱਗਾ ਸੀ, ਉਹਦੇ ਤੇ ਨਾ ਜਿਹੜੀ ਸਿੰਕ ਅੱਗੇ ਕਵਰ ਹੁੰਦਾ, ਟੀਕਾ ਵੀ ਪਿਆ ਸੀ, ਲਾਈਟਰ ਵੀ ਪਿਆ ਸੀ ਦਰਵਾਜ਼ੇ ਦੇ ਨਾਲ ਹੀ। ਜਦੋਂ ਆਪਾਂ ਦਰਵਾਜ਼ਾ ਖੋਲ੍ਹ ਕੇ ਵੇਖਿਆ, ਸਰਿੰਜ ਉਹਦੀ ਇੱਥੇ ਲਾਈ ਦੀ ਆ।
ਇਹਦੇ ਵਿੱਚ ਨੜਾਂ ਦੇ ਵਿੱਚ ਲਾਈ ਦੀ, ਜਦੋਂ ਆਪਾਂ ਚੀਜ਼ਾਂ ਥੱਲੇ ਦੇਖੀ ਬਾਹਰ ਉਹਦੀ ਬਲੱਡ ਨਾਲ ਭਰੀ ਦੀ, ਨਾਲ ਉਹਦੇ ਸਮਾਨ ਸਮੂਨ ਲੱਗਾ, ਸਾਰਾ ਕੁਝ ਪਿਆ ਇਹਦੇ ਵਿੱਚ ਤੇ ਪੰਨੀਆਂ ਪਈ ਦੀਆਂ, ਟੀਕੇ ਪਏ ਦੇ ਸੀ, ਬਹੁਤ ਕੁਝ ਪਿਆ ਦਾ ਸੀ ਵਿੱਚ ਉਹਦੇ ਚੀਜ਼ ਦੇ, ਨਸ਼ੇ ਵਾਲੀਆਂ ਚੀਜ਼ਾਂ ਸਾਰੀਆਂ ਸੀ। ਹਾਂਜੀ, ਹੜਾ ਦਰੰਗਲੇ ਦਾ ਕੀ ਕਹਾਂਗੇ ਕਿ ਇਹ ਚੀਜ਼ ਤੇ ਜਿੰਨਾ ਵੀ ਹੋ ਸਕੇ ਥੰਮ ਪਾਇਆ ਜਾਏ ਕਿ ਨਸ਼ੇ ਨੇ ਬਹੁਤ ਹਾਲਾਤ ਮਾੜੇ ਕਰਤੇ ਆ ਪਿੰਡ ਦੇ। ਨਿੱਕਾ ਨਿੱਕਾ ਨਿਆਣਾ ਵੀ ਨਸ਼ੇ ਦੇ ਆਦੀ ਹੋਇਆ ਪਿਆ ਹੈ। ਇੰਨਾ ਕੁ ਮਾੜਾ ਹਾਲਾਤ ਹੋਇਆ ਕੋਈ ਹਿਸਾਬ ਬਹੁਤ ਗੰਦ ਪਿਆ ਜੀ ਪਿੰਡ ਦੇ ਵਿੱਚ।
ਦਾ ਬਾਥਰੂਮ 'ਚ ਵੜਿਆ ਵਾ ਉੱਥੇ ਤੇ ਆਣ ਕੇ ਦੇਖਿਆ, ਖੋਲ੍ਹਿਆ ਇਹਨੂੰ ਅੰਦਰੋਂ, ਦਰਵਾਜ਼ਾ ਖੋਲ੍ਹਿਆ ਵਾ ਤੇ ਆ ਮੁੰਡਾ ਅੰਦਰ ਮਿਲਿਆ ਬੇਹੋਸ਼ੀ ਹਾਲਤ ਵਿੱਚ।
ਆਪਣੇ ਆਪਣੇ
ਹੁਣ
ਨਹੀਂ, ਉਹ ਵੀਡੀਓ ਵਿੱਚ ਆਈਆਂ ਬਲੱਡ ਦੀ।
ਉਹਦੇ ਬਾਰੇ ਆਪਾਂ ਜੋ ਵੀ ਡਾਕਟਰ ਕਹਿਣਗੇ, ਜੋ ਡਾਕਟਰਾਂ ਦੀ ਰਿਪੋਰਟ ਜੋ ਆਏਗੀ ਉਸ ਤੋਂ ਬਾਅਦ।
ਕੀ ਸਮਾਨ ਮਿਲਿਆ ਤੁਹਾਨੂੰ ਵੈਸੇ ਅੰਦਰ?
ਮੌਕੇ ਦੇ ਵਿੱਚ ਤੇ ਇੱਕ ਸਿਰਿੰਜ ਜੀ ਮਿਲੀ ਆ, ਹੋਰ ਉਸ ਤੋਂ ਬਾਅਦ ਹੋਰ ਕੁਝ ਨਹੀਂ ਮਿਲਿਆ।
ਲਿਫਾਫੇ ਵੀ ਮਿਲੇ ਆ?
ਨਹੀਂ, ਕੋਈ ਪਾਓ।
ਉਹ ਕਾਲੇ ਕਾਲੇ
ਕਾਲੇ ਲਿਫਾਫੇ ਵਗੈਰਾ ਮਿਲੇ। ਕੀ ਲੈ ਕੇ ਜਾ ਰਹੇ ਸਿਵਲ ਹਸਪਤਾਲ ਗੁਰਦਾਸਪੁਰ ਤੇ ਉਹ ਡਾਕਟਰਾਂ ਦੀ ਟੀਮ ਜੋ ਵੀ ਨੇ।